ਮੋਤਬਰ ਨੇ, ਉਹਨਾਂ ਨੇ ਮਨ੍ਹਾ ਕਰਤਾ। ਪਰ ਹੁਣ ਜਥੇਦਾਰ ਜੀ, ਪੰਜ ਤਖਤਾਂ ਦੇ ਜਥੇਦਾਰੋ, ਹੁਣ ਗੇਂਦ ਜਿਹੜੀ ਆ ਤੁਹਾਡੇ ਪਾਲੇ 'ਚ ਆ। ਉਹਨੇ ਤਾਂ ਫੁੱਲ ਲਾ ਕੇ ਜਿਹੜਾ ਲੂਣ ਭੁੱਕਣਾ ਸੀ ਸਿੱਖਾਂ ਤੇ, ਉਹਨੇ ਤਾਂ ਭੁੱਕਤਾ। ਹੁਣ ਤੁਸੀਂ ਕੀ ਕਰਦੇ ਹੋ ਉਹ ਦੇਖਣਾ ਹੋਊਗਾ ਤੇ ਸੰਗਤ ਦੇਖੂਗੀ ਤੁਹਾਨੂੰ। ਤੇ ਸਿੱਖ ਸੰਗਤ ਦੀ ਨਾ ਇੱਕ ਖਾਸ ਗੱਲ ਆ, ਜਦੋਂ ਅਬਦਾਲੀ ਆਂਦਾ ਨਾ ਤਾਂ ਸਿੱਖ ਸੰਗਤ ਨੂੰ ਕੁੱਟਦਾ ਆ, ਸਿੱਖਾਂ ਨੂੰ ਕੁੱਟਦਾ ਆ, ਸਿੱਖਾਂ ਦਾ ਉਜਾੜਾ ਕਰਦਾ। ਸਿੱਖ ਦੇਖਦੇ ਨੇ, ਚੁੱਪ ਕਰਕੇ ਦੇਖਦੇ ਨੇ ਵੀ ਦੱਸਾਂਗੇ ਤੈਨੂੰ, ਦੱਸਾਂਗੇ, ਕੋਈ ਗੱਲ ਨਹੀਂ, ਤੂੰ ਕਰ ਲਾ ਜੋ ਕਰਦਾ। ਪਰ ਉਸ ਤੋਂ ਬਾਅਦ ਜਦੋਂ ਸਿੱਖਾਂ ਦਾ ਮੌਕਾ ਆਂਦਾ ਨਾ, ਤੇ ਫਿਰ ਅਬਦਾਲੀ ਚੱਡਿਆਂ 'ਚ ਪੂਛ ਲੈ ਕੇ ਭੱਜਦਾ ਤੇ ਜਾਂਦਾ ਜਾਂਦਾ ਨਾ ਉਹ ਦਰਿਆ ਤੋਂ ਟੱਪਦਾ ਹੋਇਆ ਮਹਾਰਾਜਾ ਰਣਜੀਤ ਸਿੰਘ ਦੇ ਦਾਦੇ ਨੂੰ ਕਹਿ ਕੇ ਜਾਂਦਾ ਹੈ ਕਿ ਮੈਂ ਤਾਂ ਭੱਜਿਆ ਚੱਲਿਆ, ਪਰ ਮੇਰੇ ਪੁੱਤ ਪੋਤਰੇ ਆਉਣਗੇ। ਸਿੱਖ ਐਸਾ ਦੜਾਉਂਦੇ ਨੇ ਉਹਨੂੰ। ਸਿੱਖ ਭੁੱਲਦੇ ਨਹੀਂ, ਸਿੱਖ ਸੰਗਤ ਭੁੱਲਦੀ ਨਹੀਂ। ਹਾਂ, ਸਿੱਖ ਸੰਗਤ ਕਈ ਵਾਰੀ ਹੋ ਜਾਂਦਾ ਕਿ ਐਸਾ ਸਮਾਂ ਹੁੰਦਾ ਕਿ ਸਿੱਖ ਸੰਗਤ ਜਿਹੜੀ ਆ ਉਹਨੂੰ ਚੁੱਪ ਰਹਿਣਾ ਪੈ ਜਾਂਦਾ ਹੁੰਦਾ। ਕਈ ਵਾਰੀ ਮੌਕੇ ਦੇ ਨਜ਼ਾਕਤ ਸਿੱਖ ਸੰਗਤ ਸਮਝਦੀ ਆ। ਪਰ ਜਥੇਦਾਰ ਸਾਹਿਬ ਜੀ, ਪੰਜਾਂ ਤਖਤਾਂ ਦੇ ਜਥੇਦਾਰ ਸਾਹਿਬ ਜੀ, ਸਿੱਖ ਸੰਗਤ ਤੁਹਾਨੂੰ ਦੇਖੂਗੀ ਤੇ ਇਹਦਾ ਜਵਾਬ ਜਿਵੇਂ ਅਬਦਾਲੀ ਨੂੰ ਦਿੱਤਾ, ਉਵੇਂ ਤੁਸੀਂ ਨਾ ਲੈ ਲਿਓ। ਇਹ ਮੇਰੀ ਬੇਨਤੀ ਆ। ਬਾਕੀ ਕਰਨਾ ਤਾਂ ਤੁਸੀਂ ਆਪਣੀ ਮਰਜ਼ੀ ਆ, ਜੋ ਕਰੋਗੇ ਉਹ ਵੀ ਕੌਮ ਦੇ ਖਾਤੇ 'ਚ ਲਿਖਿਆ ਜਾਣਾ, ਜੋ ਅਸੀਂ ਕਰਾਂਗੇ ਉਹ ਵੀ ਕੌਮ ਦੇ ਖਾਤੇ 'ਚ ਲਿਖਿਆ ਜਾਣਾ, ਜੋ ਅਸੀਂ ਕਰ ਰਹੇ ਹਾਂ ਉਹ ਵੀ ਕੌਮ ਦੇ ਖਾਤੇ 'ਚ ਲਿਖਿਆ ਜਾ ਰਿਹਾ। ਪਰ ਸਾਡੇ ਤੇ ਕੋਈ ਜ਼ਿਆਦਾ ਫਰਕ ਨਹੀਂ ਪੈਣਾ। ਸਾਨੂੰ ਕੌਮ ਜੇ ਗਾਲਾਂ ਵੀ ਕੱਢ ਦੂ, ਜੁੱਤੀਆਂ ਵੀ ਮਾਰ ਦੂ, ਸਾਡੇ ਤੇ ਫਰਕ ਨਹੀਂ ਪੈਣਾ। ਪਰ ਤੁਹਾਨੂੰ ਬੜਾ ਸੋਚ ਕੇ ਹੁਣ ਚੱਲਣਾ ਪੈਣਾ। ਇਹ ਤਾਂ ਉਹ ਕੰਮ ਹੋਇਆ ਪਿਆ ਕਿ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਵਾਲਾ, ਜੇ ਖਾਵੇ ਤਾਂ ਕੋਹੜੀ ਤੇ ਛੱਡੇ ਤਾਂ ਕਲੰਕੀ। ਤੁਹਾਡੇ ਬਹੁਤ ਸਾਰੇ ਇਦਾਂ ਦੇ ਫੋਟੋਜ਼ ਹੈਗੇ ਆ। ਚਲੋ ਮੈਂ ਉਧਰ ਨਹੀਂ ਜਾਂਦਾ, ਮਾਲਕਾਂ ਵਾਲੇ ਪਾਸੇ ਨੂੰ ਮੈਂ ਨਹੀਂ ਜਾਂਦਾ, ਪਰ ਹੁਣ ਸਿੱਖ ਸੰਗਤ ਨੇ ਦੇਖਣਾ ਕੌਣ ਕਿੱਧਰ ਜਾਂਦਾ। ਉਹਨਾਂ ਦੇ ਆਪ ਦੇ ਪ੍ਰਚਾਰਕ ਤਾਂ ਕਹਿੰਦੇ ਕਿ ਅਸੀਂ ਨਹੀਂ ਜਾਣਾ ਮੰਦਿਰ ਦੇ ਉਦਘਾਟਨ ਦੇ ਵਿੱਚ। ਬਾਕੀ ਉਹਨਾਂ ਨੂੰ ਮੁਬਾਰਕ ਆ ਜੀ, ਉਹਨਾਂ ਦਾ ਮੰਦਿਰ ਉਹਨਾਂ ਨੇ ਬੜੀ ਮਿਹਨਤ ਨਾਲ ਲੜਿਆ, ਬੜੀ ਮਿਹਨਤ ਨਾਲ ਜਿੱਤਿਆ, ਬੜੀ ਮਿਹਨਤ ਨਾਲ ਬਣਦਾ ਪਿਆ ਤੇ ਉਹਨਾਂ 'ਚ ਖੁਸ਼ੀ ਹੈਗੀ ਉਹਨਾਂ ਨੂੰ, ਉਹਨਾਂ ਦੀ ਖੁਸ਼ੀ ਮੁਬਾਰਕ। 500 ਸਾਲ ਹੋ ਗਏ ਉਹਨਾਂ ਨੂੰ ਲੜਦੇ ਹੋਏ ਤੇ ਉਹਨਾਂ ਨੇ ਨਾਅਰਾ ਲਾਇਆ ਵੀ ਮੰਦਿਰ ਵਹੀਂ ਬਣਾਏਂਗੇ ਤੇ ਉਹਨਾਂ ਨੇ ਬਣਾਇਆ। ਤੇ ਤੁਹਾਡਾ ਗਿਆਨ ਗੋਦੜੀ ਅੱਜ ਵੀ ਰੁਲਦਾ ਫਿਰਦਾ, ਤੁਹਾਡਾ ਡਾਂਗਮਾਰ ਅੱਜ ਵੀ ਰੁਲਦਾ ਫਿਰਦਾ, ਤੁਹਾਡਾ ਚਲੋ ਜਿਹੜਾ ਹੈਗਾ ਪੱਥਰ ਸਾਹਿਬ ਗੁਰਦੁਆਰਾ ਸਾਹਿਬ, ਉਹ ਵਿੱਚ ਜੇ ਹੋਇਆ ਸੀ ਗੜਬੜ, ਉਹਨੂੰ ਵੀ ਮੰਦਿਰ ਦੇ ਵਿੱਚ ਤਬਦੀਲ ਕਰਨ ਦੀ ਕੋਸ਼ਿਸ਼ ਕੀਤੀ ਪਰ ਬਚ ਗਿਆ। ਭੋਏ ਸਾਹਿਬ ਅੱਜ ਵੀ ਰੁਲਦਾ ਫਿਰਦਾ। ਅਨੇਕਾਂ ਗੁਰਦੁਆਰੇ ਪਾਕਿਸਤਾਨ ਦੇ ਵਿੱਚ, ਗੁਰਦੁਆਰਾ ਰੋੜੀ ਸਾਹਿਬ, ਅੰਤੜੀਆਂ ਖੋਸਦੀਆਂ ਨੇ, ਪਰ ਤੁਹਾਡੀ ਸਿਹਤ ਤੇ ਕੋਈ ਫਰਕ ਨਹੀਂ ਪੈਣਾ। ਜਿਹੜੇ ਆ ਪੱਗ 'ਚ ਗੁਲਾਬ ਫਸਾਉਣ ਵਾਲੇ, ਤੁਸੀਂ ਤਾਂ ਤਲਵੇ ਚੱਟਣੇ ਤੇ ਚੱਟੋ, ਪਰ ਸਿੱਖ ਸੰਗਤ ਦੇਖ ਰਹੀ ਆ ਤੇ ਸਿੱਖ ਸੰਗਤ ਤੁਹਾਨੂੰ ਜਵਾਬ ਵੀ ਦਊਗੀ। ਧੰਨਵਾਦ ਜੀ।